ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਹੋ ਗਿਆ ਟਾਈਮ ਬਾਰਾਂ ਵੱਜ ਕੇ ਤੇਈ ਮਿੰਟ ਹੋ ਗਏ ਨੇ, ਹਜੇ ਤੱਕ ਮਸ਼ੀਨ ਚੱਲੀ ਜਾ ਰਹੀ ਹੈ। ਤੜਕੇ ਤੱਕ ਐਂ ਚੱਲੀ ਜਾਊਗੀ, ਕਿਉਂਕਿ ਆਪਣੇ ਰਾਤ ਰਾਤ 'ਚ ਸਾਰੀ ਵੱਢਣੀ ਆ ਜਿੰਨੀ ਹੈਗੀ ਆਪਣੀ ਕਣਕ, ਵੀ ਤੜਕੇ ਨੂੰ ਸਾਫ਼ ਦੇਗੇ ਸਾਰਾ। ਰੋਟੀ ਰੋਟੀ ਖਾ ਲਈ, ਇਕੱਲਾ ਚਾਚਾ ਰਹਿ ਗਿਆ ਹੁਣ, ਉੱਧਰ ਟਰਾਲੀ ਖੜਾ ਕੇ ਫਿਰ ਖਾਇਆ ਆਊਗਾ ਇਹ। ਚਲੋ ਖਾਲ ਟਪਾਉਣੇ ਆ ਹੁਣ।
ਯਾਰੀ ਦਾ ਆਦਤ ਹੁੰਦਾ ਯਾਰੀ ਤੋਂ।
ਇਹ ਵਾਰ ਕਣਕ ਬਾਈ ਸਾਰੇ ਵਾਹਣ 'ਚ ਹੀ ਬਹੁਤ ਵਧੀਆ ਨਿਕਲੀ ਆ, ਸੱਠ ਮਣ ਦੇ ਲਵੇ, ਨਹੀਂ ਉੱਤੇ ਸੱਠ ਮਣ,
ਪੈਂਹਠ ਬਣਾ ਜੀ, ਪੈਂਹਠ।
ਪੈਂਹਠ ਮਣ, ਪੈਂਹਠ ਮਣ ਕਹਿ ਸਕਦੇ ਆ।
ਇੱਕ ਸੌ ਸਤਾਸੀ ਦਾ ਕੇ ਜ਼ਿਆਦਾ ਆ ਜੀ,
ਸਾਰਿਆਂ ਨਾਲੋਂ ਜ਼ਿਆਦਾ ਇੱਕ ਸੌ ਸਤਾਸੀ ਦਾ ਘੇਰਾ ਯਾਰ।
ਆਪਦੀ ਪਿੱਠ ਭਰਦੀ ਇੱਕ ਸੌ ਸਤਾਸੀ ਸਭ ਤੋਂ ਜ਼ਿਆਦਾ।
ਮਸ਼ੀਨ ਲੱਗ ਰਹੀ ਹੈ ਲਗਾਤਾਰ, ਤੜਕੇ ਤੱਕ ਚੱਲਣੀ ਆ ਮਸ਼ੀਨ। ਆਪਣੇ ਰਹਿ ਗਏ ਹੁਣ ਚਾਰ ਕਿੱਲੇ, ਚਾਰ ਪੰਜ, ਅਜੇ ਆਪਣੇ ਸੋਲਾਂ ਸਤਾਰਾਂ ਕਿੱਲੇ ਖੜੇ ਨੇ ਵੱਢਣ ਖਾਤਰ।
ਠੀਕ ਹੈ, ਲੜਨੇ ਦਾ ਠੀਕ ਹੈ, ਖੜੇ।
ਅਜੇ ਵੀਹ ਕਿੱਲੇ ਵੱਢਤੇ ਆਪਾਂ ਨੇ। ਆਪਾਂ ਨੇ ਹੱਥ ਨੇ ਅੱਜ ਲਾਤੀ ਹੋਊਗੀ ਸਾਢੇ ਕੁ ਸੱਤ ਵਜੇ, ਜੋ ਹਨੇਰਾ ਆਇਆ ਹੋਇਆ ਸੀ, ਬਸ ਉਹਦੀ ਲਾਤੀ ਦੀ ਮਸ਼ੀਨ ਘਰੇ ਢੇਰ ਲਾਤਾ ਹੈ।
ਆ ਜਾ ਰੋਟਾ
ਕੀ ਹੋਇਆ, ਵਿੱਚ ਫਸ ਗਈ ਇਹ? ਇਹਦਾ ਤਾਹਾਂ ਦਾ ਕਰਦਾ ਨੇ ਇਹਦਾ ਪਾੜ ਗਈ, ਇੱਕੋ ਲਖਤ ਸਾਰਾ ਭਾਰ ਉੱਤੇ ਆ ਗਿਆ, ਇਹਦੇ ਵਿੱਚ ਫਸ ਗਈ।
ਤਾਂ ਕਰਕੇ ਐਂ ਪਲਟਾ ਦੇ ਨੂੰ, ਇਹਨੂੰ ਪਲਟਾ ਦੇ।
ਪਲਟਾ ਦੇ ਦੇਣਾ
ਇਹ ਤੋਂ ਬਾਅਦ ਖੱਤੇ ਚਕਾ ਦੇਗਾ।
ਆ, ਉੱਤੇ ਚੜ ਕੇ ਪਲਟਾ ਨਹੀਂ ਇਹਦੇ, ਆਹ ਉੱਤੋਂ ਆਹ ਰੋ ਆ ਦੇ ਉੱਤੋਂ ਵਿੱਚ ਚੜ ਜਾ ਇਹਦੇ।
ਐ ਪਲਟਾ ਮਾਰ ਦੇ। ਹੈਪੀ ਕਿੱਥੇ ਆ? ਹੈ
ਮਸ਼ੀਨ ਤੇ ਕੀ ਕਰਦਾ ਉਹ?
ਇਹ ਥੱਲੇ ਦਾਰ ਕੇ ਕਹੀਏ ਆ ਟੈਂਕ ਪਾ ਕੇ ਆ ਕੱਟੇ ਪਾ ਕੇ ਚੱਲ ਤੂੰ।
ਰੋਟੀ ਖਾ ਲੂਗਾ। ਪਹਿਲਾਂ ਖੱਤੇ ਵੱਢ ਦੋ, ਬਾਅਦ ਚ ਵੱਢ ਲਾਂਗੇ ਪੁਰਾਣੇ ਸੱਤ ਕਿੱਲੇ ਦਾ।
ਕੋਈ ਬਹੁਤ ਸੋਹਣਾ ਯਾਰ।
ਮੁੰਡੇ ਉਹ ਸਾਰੇ ਕਾਇਮ ਨੇ ਉਰੇ, ਕੋਈ ਸੁੱਖੀ ਨਹੀਂ ਹੈਗਾ ਮੈਨੂੰ ਛੱਡ ਕੇ। ਯਾਰ ਬੱਦਲਬਾਈ ਹੋ ਰਹੀ ਹੈ ਵੈਸੇ, ਮੀਂਹ ਨਾ ਆਵੇ ਅੱਜ, ਨਹੀਂ ਤੜਕੇ ਸਾਰਾ ਵੱਢ ਦਾਂਗੇ। ਕੂੜਾ ਮੇਰੇ ਦਾ ਬੈਕ ਲਾਉਂਦਾ ਲਾਉਂਦਾ ਉੱਤੀ ਚੜ੍ਹਦੇ। ਬੱਦਲਬਾਈ ਤਾਂ ਅੱਜ ਦੇਖ ਇੱਧਰ ਪੂਰੀ ਹੋ ਰਹੀ ਸੀ, ਪਹਿਲਾਂ ਹੋ ਰਿਹਾ ਸੀ ਮੀਂਹ ਵਾਲਾ ਮੌਸਮ ਹੋ ਰਿਹਾ ਸੀ, ਠੰਡੀ ਠੰਡੀ ਹਵਾ ਚੱਲਣ ਲੱਗ ਰਹੀ ਹੁਣ ਤੜਕੇ। ਬਸ ਥੋੜੇ ਟਾਈਮ ਰਹਿ ਗਿਆ, ਬਸ ਅੱਧਾ ਘੰਟਾ ਰਹਿ ਗਿਆ ਇੱਕ ਵਜੇ ਚ। ਨਵਾਂ ਦਿਨ ਤਾਂ ਚੜ੍ਹ ਗਿਆ। ਪਹਿਲਾਂ ਜਵਾਕਾਂ ਨੂੰ ਛੱਡ ਕੈਮਰੇ ਨਾਲ ਦੇ ਸਾਰੀ ਆ ਰਹੀ ਦੀ ਉਰੇ, ਟਰਾਲੀ 'ਚ ਖੱਤਾ ਮਾਰ ਰੱਖਿਆ ਸੀ। ਯਾਰ ਕਣਕ ਦਾ ਸਾਰੇ ਝਾੜ ਸਾਰਿਆਂ ਨਾਲੋਂ ਵਧੀਆ ਹੈ ਇਹ ਵਾਰ, ਝਾੜ ਕਣਕ ਦਾ ਝਾੜ ਸਾਰਿਆਂ ਨਾਲੋਂ ਵਧੀਆ ਯਾਰ ਇਹ ਵਾਰ ਬਈ, ਜਿੰਨਾ ਕਹਦੇ ਉਨਾ ਹੈ। ਜੀਰੀ ਬਣੀ ਪਈ ਆ, ਟਰਾਲੀਆਂ ਢੋਈਆਂ ਨੇ ਕਦੋਂ ਦੇ, ਘਰੇ ਟਿੱਬਾ ਲਾਤਾ ਟੋ ਟੋ ਕਣਕ।
ਬਈ ਇੱਕ ਸੌ ਸਤਾਸੀ ਹੈ। ਦੇਖੋ ਟੈਂਕੀ ਵੈਸੇ ਇੰਨੇ ਕੁ 'ਚ ਹੀ ਭਰ ਗਈ। ਇਹ ਵੀ ਇੱਕ ਕਿੱਲਾ ਦੀ, ਉਹ ਜਿਹੜਾ ਮਾਂਗਰ ਕੋਠੇ ਦੇ ਮਾਂਗਰ ਹੁੰਦਾ ਆਪਣੇ ਵਾਹਣ ਹਰਾ ਦੀ, ਉਹ ਥੋੜਾ ਜਿਹਾ, ਪਰ ਹੁਣ ਤਾਂ ਆਪਣੇ ਬਹੁਤ ਚਿਰ ਬਾਅਦ ਵੱਢਿਆ। ਉਹ ਚੋਂ ਬਈ ਪੂਰੀ ਆ ਟਰਾਲੀ ਇੱਕ ਕਿੱਲੇ ਤੋਂ ਘੱਟਦੀ ਹੈ। ਆ ਟਰਾਲੀ ਜਿੰਨੀ ਹੈਗੀ ਆ ਬਾਡੀ ਤੱਕ ਉਨੀ ਭਰ ਗਈ ਦੀ। ਜਿ ਤੁਸੀਂ ਦੇਖ ਸਕਦੇ ਹੋ ਕਿੰਨਾ ਹੈ, ਪੈਂਹਠ ਸੱਤਰ ਲਵੇ ਹੈ, ਪੈਂਹਠ ਦੇ ਸੱਤਰ ਦੇ ਵਿੱਚ ਵਿੱਚ ਹੈ ਝਾੜ ਕਣਕ ਦਾ। ਪਿਛਲੀ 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 ਵਾਰ ਤਾਂ ਕਦੇ ਪੰਤਾਲੀ ਚਾਲੀ ਮਣੇ ਤੇ ਰਹਿ ਗਈਆਂ ਸੀ, ਇਹ ਵਾਰ ਦੇਖੋ ਸੱਠ ਤੋਂ ਉੱਤੇ ਨੇ, ਸੱਠ ਪੈਂਹਠ ਸੱਤਰ ਸੱਤਰ ਤੱਕ ਵੀ ਗਈਆਂ ਨੇ ਕਣਕਾਂ। ਜੇ ਤੁਹਾਡੀ ਵੀ ਗਈ ਹੋਵੇ ਥੱਲੇ ਕਮੈਂਟ 'ਚ ਜ਼ਰੂਰ ਦੱਸਿਓ ਵੀ ਤੁਹਾਡੀ ਕਿੰਨੇ ਕਿੰਨੇ ਮਣੀ ਪੈ ਗਈ ਹੈ। ਦੇਖ ਲਓ ਕਿਵੇਂ ਸੁੱਤੇ ਪਏ ਨੇ ਯਾਰ। ਆ ਪਏ ਨੇ ਡਰਾਈਵਰ ਸਾਹਿਬ ਇੱਧਰ।
ਕੀ ਹੈਗਾ?
ਕੁਛ ਨਹੀਂ ਜਾਨਾ ਐ ਲਟਦੇ ਨੇ ਰਾਤ ਨੂੰ, ਨਾ ਕੁਛ ਸੁਰਤ ਨਾ ਕੁਛ ਹੋਰ। ਇਹਦਾ ਪਾਪਾ ਜਾਗਦਾ। ਚਾਚੇ ਨੂੰ ਭੇਜਦਾ, ਰੋਟੀ ਖਾਧੀ ਨਹੀਂ ਚਾਚੇ ਨੇ ਹਜੇ ਤੱਕ, ਅਸੀਂ ਤਾਂ ਖਾ ਗਏ ਸੀ ਪਹਿਲਾਂ। ਕਿਉਂ ਮੁੰਡਿਓ, ਰਾਤ ਨੂੰ ਵੱਢੀ ਦੇ ਫਾਇਦੇ ਬਹੁਤ ਨੇ, ਨਾ ਤੂੜੀ ਜ਼ਿਆਦੇ ਬਣਦੀ ਹੈ, ਨਾ ਗਰਦ ਦਾ ਨਹੀਂ ਪਤਾ ਲੱਗਦਾ ਰਾਤ ਨੂੰ ਪਈ ਦਾ।
ਉਰਾ ਉਰਾ ਭੱਜ, ਉਰਾ ਭੱਜ। ਕਿੰਨੀ ਵਾਰੀ ਬੈਠਾ।
ਰੋਟੀ ਖਾ ਲੈ ਚਾ
ਰੋਟੀ ਖਾ ਲੈਂਗੇ ਆ ਬਾਟੇ ਕੇ ਬਾਹਰ।
ਤੇ ਮਾਰਦੀ ਆ ਮੈਂ ਕਿਹਾ ਤੂੰ ਆ। ਆ ਲੋ ਮੁੰਡਿਓ, ਰਾਤ ਦੀ ਚੱਲ ਰਹੀ ਹੈ ਕਪੈਨ। ਬਸ ਹੁਣ ਆਪਣੇ ਪੰਜ ਕਿੱਲੇ ਰਹਿ ਗਏ। ਆ ਹੁਣ ਚਾਹ ਆਈ ਤੀ, ਚਾਹ ਪੀ ਕੇ ਹਟੇ ਆ। ਮਸਰੀ ਵਾਲਾ ਬਈ।